ਮੈਂ ਮੋਗੇ ਜਿਵੇਂ ਰੱਦੇ ਪੈਸੇ ਦੇਣੇ ਸੀ ਲੱਖ ਰੁਪਇਆ ਮੈਂ ਕਿ ਮੈਂ ਇਹਨਾਂ ਦਾ ਵੀ ਦੇ ਜਾ ਉਹਨਾਂ ਦੇ ਜਦੋਂ ਮੈਂ ਐ ਪੌੜੀ ਦਰਵਾਜ਼ੇ ਤੇ ਚੜਨ ਲੱਗੀ ਸੀ ਤਾਂ ਉਹ ਤਾਂ ਹਜੇ ਗੇਟ ਨਹੀਂ ਸੀ ਖੁੱਲ੍ਹਾਗਾ ਇੱਕ ਮੁੰਡਾ ਖੰਭੇ ਨਾਲ ਲੱਗਾ ਖੜਾ ਸੀ ਇੱਕ ਗੱਡੀ 'ਚ ਬੈਠਾ ਸੀਗਾ ਮੇਰੇ ਕੋਲੇ ਲਾਲ ਰੰਗ ਦਾ ਲਫਾ ਪਾ ਨਰੰਗਣ ਫੂਟ ਕੁੜੇ ਵਾਲਾ ਲਫਾ ਹੋਇਆ ਉਦੇ ਵਿੱਚ ਮੇਰਾ ਲਾਲ ਰੰਗ ਦਾ ਪਾਟਸਾ ਸਾਰੇ ਮੇਰੇ ਡਾਕੂਮੈਂਟ ਵਿੱਚ ਮੇਰੇ ਪੈਸੇ ਆ ਜਦੋਂ ਮੇਰਾ ਅੰਝ ਫੜਿਆ ਸੀਗਾ ਉਹ ਮੁੰਡਾ ਲਾਲ ਟੀ-ਸ਼ਰਟ ਆਲਾ ਆਇਆ ਕਾਲਾ ਪਜਾਮਾ ਪਾਇਆ ਉਹਨੇ ਮੇਰੇ ਤੋਂ ਕੋਆ ਮੈਂ ਉਹਦੀ ਪੁੱਤ ਐ ਕਰਕੇ ਬਾਹਰ ਫੜ ਲਈ ਉਹ ਭੱਜ ਕੇ ਗੱਡੀ 'ਚ ਵੜ ਗਿਆ ਮੈਂ ਗੱਡੀ ਦਾ ਦੂਜਾ ਹੈਂਡਲ ਫੜ ਕੇ ਅੰਦਰ ਬੜੀ ਜਿਹੜਾ ਮੁੰਡਾ ਗੱਡੀ ਚਲਾਉਂਦਾ ਉਹਨੇ ਮੈਨੂੰ ਲੱਤ ਮਾਰੀ ਤੇ ਮੈਨੂੰ ਬਾਹਰ ਕੱਢ ਤਾ ਮੈਂ ਡਿੱਗ ਪੀ ਉੱਥੇ ਰੋਲਾ ਪਾਇਆ ਇੱਕ ਮੋਟਰਸਾਈਕਲ ਵਾਲਾ ਜਰੂਰ ਮਗਰ ਲੱਗਾ ਹੋਰ ਨਹੀਂ ਹੋਤਾ ਕਿਹੜੀ ਬੈਂਕ ਕਿਹੜੀ ਸੀ ਦੇਖ ਕੇ ਕਿ ਸਖਸ ਬੈਂਕ ਮੋੜ ਤੇ ਐਕਸਲੀ ਮੋੜ ਕੀ ਰੋੜ ਤੇ ਇਹ ਸਾਰਾ ਕੁਝ ਉੱਥੇ ਹੋਇਆ ਹੈ ਹੁੰਦਾ ਨਹੀਂ ਇਹ ਮੋਗੇ ਰੋੜ ਤੇ ਇਹ ਮੋਗੇ ਰੋੜ ਤੇ ਹੋਇਆ ਹੈ 1.5 ਲੱਖ ਰੁਪਈਆ ਭਾਰਤੀ ਉਦੋਂ ਆਗ ਨਹੀਂ ਆਟੋ ਤੇ ਇਹ ਤਾਂ ਮਾਲ ਤੁਹਾਡੇ ਮਗਰ ਲੱਗੇ ਹੋਏ ਸੀ ਉਹ ਇਹ ਨਹੀਂ ਮੈਨੂੰ ਪਤਾ ਵੀ ਉੱਥੋਂ ਮੇਰੇ ਮਗਰ ਲੱਗੇ ਮੈਂ ਆਟੋ ਤੇ ਆ ਗਈ ਨਾ ਜਦੋਂ ਮੈਂ ਆਇਆ ਤਾਂ ਇਹ ਸੂਤ ਤੇ ਮੀਠਾ ਸੁਨਿਆਰੇ ਤੇ ਮਾਰਨ ਲੱਗੀ ਉਦੋਂ ਕੋਏ ਉਹਨਾਂ ਨੇ ਮੇਰੇ ਤੋਂ ਤੇਤ ਮੁੰਡੇ ਦੇ ਲਾਲ ਟੀ-ਸ਼ਰਟ ਤੇ ਕਾਲਾ ਪਜਾਮਾ ਇੱਕ ਦੇ ਚਿੱਟੀ ਟੀ-ਸ਼ਰਟ ਤੇ ਕਾਲਾ ਪਜਾਮਾ ਇੱਕ ਉਹ ਜਿਹੜਾ ਚਲਾਉਂਦਾ ਸੀ ਉਹਦੇ ਮੂੰਹ 'ਤੇ ਮੈਂ ਬੈਣ ਲੱਗੀ ਆ ਉਹ ਖੋਲ ਕੇ ਗੱਡੀ ਹੁਣੀ ਮੈਨੂੰ ਲੱਤ ਮਾਰ ਕੇ ਬਾਹਰ ਸਿੱਟਦਾ ਮੈਂ ਡਰ ਕੇ ਪੀਤੀ ਕਿੰਨੀ ਟੋਟਲ ਅਮਾਉਂਟ ਸੀ ਤੁਹਾਡੀ ਮੈਂ 5 ਲੱਖ ਰੁਪਈਆ ਲੈ ਕੇ ਆਈ 7 ਲੱਖ ਦੀ ਮੇਰੀ ਉੱਤੇ ਲਿੰਟ ਸੀ ਦੀ ਮੈਂ ਡੇਢ ਹੀ ਭਰਿਆ ਤੁਹਾਡੇ ਨਾਲ ਕੋਈ ਹੋਰ ਹੈ ਨਹੀਂ ਸੀ ਬਈ ਮੇਰੇ ਬਾਹਰ ਆ ਮੈਂ ਕੱਲੀ ਹਾਂ ਕੱਲੀ ਸੀ ਤੁਸੀਂ ਪੈਸੇ ਉਹਨਾਂ ਨੇ ਕੱਲੇ ਸੀ ਤੇ ਇਹ ਮੋਗਾ ਰੋਡ ਤੇ ਕਿਹੜੀ ਦੁਕਾਨ ਦੀ ਗੱਲ ਕਰਦੇ ਤੁਸੀਂ ਮੋਗਾ ਜਿਲੀ ਵਾਲੇ ਯੋਲਰ ਮੋਗਾ ਆਹ ਕਿਰੇ ਆ ਕਨਸਾ ਨਹੀਂ ਮੁਰਗੇ ਜਿਹੜੇ ਮੁਰਗੇ ਤੋਂ ਆਉਂਦਾ ਬਾਬਰ ਤੋਂ ਕਿਹੜੇ ਸਮਝ ਅੱਛਾ ਉਹਨਾਂ ਦੇ ਚਲੇ ਗਏ ਉੱਥੋਂ ਸਾਰੀ ਘਟਨਾ ਵਾਪਰੀ ਆ ਤੇ ਉੱਥੇ ਸੀਸੀਟੀਵੀ ਤਾਂ ਹੋਊਗੀ ਹਾਂ ਉਹ ਤੇ ਵਾਧੂ ਕੈਮਰਾ ਵੀ ਮੇਰੇ ਨਾਲ ਸਵੇਰੇ ਕਿਹਾ ਵੀ ਉਹਨਾਂ ਨੂੰ ਮੈਂ ਕਿਹਾ ਨਾ ਮੈਂ ਨਹੀਂ ਭਰ ਕੇ ਆਉਣੇ ਮੈਨੂੰ ਆ ਤੇ ਆਪਣੀ ਜ਼ਿੰਮੇਂਤ ਪਰਿਆ ਅੱਜ ਪਈ ਜਾ ਕੋਈ ਆਉਂਦਾ ਤੁਹਾਡਾ ਕੋਈ ਬੰਦਾ ਮਗਰ ਨਾਲ ਆ ਪਿੰਡ ਦੇ ਮੈਂਬਰ ਹੁੰਦੇ ਆ ਕਿਉਂ ਕਿਹਾ ਤੁਸੀਂ ਮੈਂ ਸੁਖਵੀਰ ਦਾ ਅਕਤੀ ਗੰਤੀ ਪਸੰਗਦੀਪਾ ਹੋਰ ਕਿਸ ਨੂੰ ਕਹਿੰਦੀ ਲੋੜ ਹੈ ਮੈਂ ਕਹਿ ਦਿਆਂ ਕਿੰਨੇ ਕਿੰਨੇ ਜਾਣੇ ਸੀਗੇ ਉਹ ਉਹ ਦੋ ਜਾਣੇ ਹੀ ਆਪਾਂ ਗੱਡੀ ਦੇ ਵਿੱਚ ਕੋਈ ਕੋਈ ਨੰਬਰ ਵਗੈਰਾ ਨੋਟ ਕੀਤਾ ਗੱਡੀ ਦਾ ਮੈਨੂੰ ਤਾਂ 4070 2407 ਆਣੁੰਦੇ ਕਹਿੰਦੇ ਸਾਡੀ ਗੱਡੀ ਆ